ਅਸੀਂ ਸੁਣਨ ਨਹੀਂ ਆਏ ਜੀ, ਤੁਹਾਡੀਆਂ ਵੋਟਾਂ ਨਹੀਂ। ਅਸੀਂ ਸਿਰਫ ਐਨਐਸਏ ਬਾਰੇ ਸਵਾਲ ਕਰਨੇ। ਐਨਐਸਏ ਵਾਲਿਆਂ ਨੂੰ ਅਸੀਂ ਨਹੀਂ ਪਿੰਡ 'ਚ ਪੰਜਾਬ 'ਚ ਵੜਨ ਦੇਣਾ। ਅਸੀਂ ਐਨਐਸਏ ਵਾਲਿਆਂ ਨੂੰ ਅਸੀਂ ਨਹੀਂ ਪੰਜਾਬ 'ਚ ਵੜਨ ਦੇਣਾ। ਭੁੱਲਰ ਦੀ ਰਿਹਾਈ ਬਾਰੇ ਤੁਹਾਡੇ ਦੇਖੋ। ਹਾਂਜੀ,
ਜਿਹੜਾ ਸਵਾਲ ਦਾ ਮੈਂ ਮੈਨੂੰ ਜਾਣਕਾਰੀ ਹੈ, ਮੈਂ ਉਹਦਾ ਜਵਾਬ ਦਊਂ।
ਤੁਸੀਂ ਸਰਕਾਰ ਦੇ ਨੁਮਾਇੰਦੇ ਹੋ ਨਹੀਂ ਹੋ?
ਨੁਮਾਇ- ਨੁਮਾਇੰਦੇ ਹੋਣ ਦਾ ਮਤਲਬ ਇਹ ਨਹੀਂ ਵੀ ਮੈਨੂੰ ਸਾਰਾ ਕੁਝ ਹੀ ਪਤਾ ਹੈ। ਜੋ ਮੈਂ
ਤੁਹਾਨੂੰ ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਲੱਗ ਰਹੀ ਹੈ, ਤੁਹਾਨੂੰ ਉਸ ਚੀਜ਼ ਬਾਰੇ ਨੌਲੇਜ ਨਹੀਂ, ਉਹਦੇ ਬਾਰੇ ਤੁਹਾਨੂੰ ਨੌਲੇਜ ਨਹੀਂ ਹੈਗੀ, ਫਿਰ ਤੁਸੀਂ ਵੋਟਾਂ ਕਾਹਦੇ ਵਾਸਤੇ ਲਈਆਂ ਜੀ?
ਮੈਂ ਉਹਦਾ ਉਹਦਾ ਜਵਾਬ ਜਵਾਬ ਦੇ ਦਿੱਤਾ ਮੈਂ।
ਨੁਮਾਇੰਦੇ ਕਾਹਦੇ ਆ ਸਾਡੇ?
ਤੁਸੀਂ ਇਹ ਦੱਸੋ ਵੀ ਜਿਹੜੀ ਐਨਐਸਏ ਲੱਗੀ ਗਲਤ ਲੱਗੀ, ਸਹੀ ਲੱਗੀ ਹੈ?
ਦੇਖੋ, ਇਹ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਆ ਕਿ ਇਹ ਜਿਹੜਾ ਸੈਂਟਰ ਨੇ ਕੀਤਾ ਹੈ, ਕਿਸੇ ਤੇ ਵੀ ਇਹ ਲਗਾਉਂਦੀ ਹੈ, ਇਹ ਉਹ ਉਹ ਦੇਖ ਕੇ ਲਗਾਉਣ ਵੀ ਕਿਸੇ ਗਲਤ ਬੰਦੇ ਤੇ ਨਾ ਲੱਗੇ।
ਹਾਂਜੀ,
ਅਸੀਂ ਤਾਂ ਕਹਿੰਦੇ ਆ।
ਤੁਸੀਂ ਇਹਦਾ ਵਿਰੋਧ ਕਰਦੇ ਹੋ ਜੀ ਐਨਐਸਏ ਲੱਗੀ ਜਿਹੜੀ ਅੰਮ੍ਰਿਤਪਾਲ ਸਿੰਘ ਤੇ?
ਕਿਹਦਾ? ਤੇ ਮੈਂ ਅੰਮ੍ਰਿਤਪਾਲ ਸਿੰਘ ਸਿੰਘ ਦੇ ਇੱਕ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ।
ਨਾ ਤੁਸੀਂ ਸਾਡੇ ਦੱਸੋ, ਸਾਡੇ ਪੰਜਾਬ ਦਾ ਨੌਜਵਾਨ ਹੈ, ਪੰਜਾਬ ਦਾ ਵੋਟਰ ਵੀ ਪੰਜਾਬ ਦਾ ਨੌਜਵਾਨ ਹੈ।
ਨਹੀਂ, ਮੈਂ ਨਹੀਂ, ਮੈਂ ਇਸ ਬਾਰੇ ਮੈਂ ਕੁਝ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਇਹਦੇ ਬਾਰੇ।
ਤੁਸੀਂ ਦੱਸੋ ਵੀ ਉਹ ਗਲਤ ਲੱਗੀ, ਸਹੀ ਲੱਗੀ? ਫਿਰ ਇਹ ਦੇਖੋ, ਇਹ ਸਵਾਲਾਂ ਦੇ ਭੱਜਣਾ, ਫਿਰ ਅਸੀਂ ਇਹ ਤੁਹਾਨੂੰ ਬੋਲਣ ਨਹੀਂ ਦੇਵਾਂਗੇ।
ਕਿਉਂ?
ਦੇਖੋ, ਜੇ ਸਵਾਲਾਂ ਦੇ ਭੱਜੋਗੇ
ਤੁਹਾਡੇ ਸਵਾਲ ਦਾ ਤੁਹਾਡੇ ਸਵਾਲ ਦਾ ਜਵਾਬ ਦੇ ਦਿੱਤਾ ਕਿ ਮੈਂ ਜਵਾਬ ਨਹੀਂ।
ਬਿਲਕੁਲ ਨਹੀਂ, ਤੁਸੀਂ ਇਹ ਜਵਾਬ ਨਹੀਂ ਹੈਗਾ ਤੁਸੀਂ। ਠੀਕ ਹੈ ਜੀ। ਤੇ ਜਿਹੜਾ ਭਗਵੰਤ ਮਾਨ ਕਹਿੰਦਾ ਹੈ ਵੀਡੀਓ ਦੀ ਬਕਾਇਦਾ, ਉਹ ਕਹਿੰਦਾ ਵੀ ਅਸੀਂ ਉਹਨਾਂ ਤੋਂ ਮਦਦ ਲਈ ਹੈ, ਉਸ ਵੀਡੀਓ ਬਾਰੇ ਤੁਹਾਡਾ ਕਿਆ ਕਹਿਣਾ?
ਕਿਹੜੀ ਵੀਡੀਓ?
ਭਗਵੰਤ ਮਾਨ ਕਹਿੰਦਾ ਅਸੀਂ ਸੈਂਟਰ ਤੋਂ ਮਦਦ ਟੁਕੜੀਆਂ ਮੰਗਾਈਆਂ, ਅਸੀਂ ਐਨਐਸਏ ਲਵਾਈ ਹੈ।
ਨਹੀਂ, ਮੈਂ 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 ਇਸ ਬਾਰੇ ਕੋਈ ਜਾਣਕਾਰੀ ਨਹੀਂ ਰੱਖਦਾ। ਇਹ ਤੁਸੀਂ।